ਵੀਰਵਾਰ ਦੀ ਚੋਣ ਤੋਂ ਬਾਅਦ ਬ੍ਰਿਟਿਸ਼ ਰਾਜਨੀਤਿਕ ਦ੍ਰਿਸ਼ਟੀਕੋਣ ਦੇ ਵਿੱਚ ਵੱਡੀ ਤਬਦੀਲੀ ਜਿਹੜੀ ਹੈ, ਉਹਦੀ ਸੰਭਾਵਤ ਤੌਰ ਤੇ ਕੈਨੇਡਾ ਦੇ ਵਪਾਰ ਤੇ ਬਹੁਤ ਅਸਰ ਜਿਹੜਾ ਹੈ ਉਹ ਪਏਗਾ, ਹਾਲਾਂਕਿ ਘੱਟ ਹੀ ਪ੍ਰਭਾਵ ਪੈਣ ਦੀ ਗੱਲ ਕਹੀ ਜਾ ਰਹੀ ਹੈ। ਲੇਬਰ ਪਾਰਟੀ ਦੇ ਬ੍ਰਿਟੇਨ ਨੇਤਾ ਕੀਅਰ ਸਟਾਰਮਰ ਦੇ ਨਾਲ 14 ਸਾਲਾਂ ਦੇ ਵਿੱਚ ਪਹਿਲੀ ਵਾਰ ਨਵੀਂ ਪਾਰਟੀ ਨੂੰ ਸੱਤਾ ਦੇ ਵਿੱਚ ਲਿਆਇਆ ਹੈ ਤੇ ਹਾਊਸ ਆਫ ਕਾਮਨਸ ਦੀਆਂ 650 ਸੀਟਾਂ ਵਿੱਚੋਂ ਲੇਬਰ ਪਾਰਟੀ 410 ਸੀਟਾਂ ਜਿੱਤੀ ਹੈ। ਕੰਜ਼ਰਵੇਟਿਵਸ ਦੇ ਹਿੱਸੇ 118 ਸੀਟਾਂ ਆਈਆਂ ਨੇ। ਕੈਨੇਡੀਅਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਵੀ ਕੀਅਰ ਸਟਾਰਮਰ ਨੂੰ ਬ੍ਰਿਟੇਨ ਦੀ ਸੱਤਾ ਸੰਭਾਲਣ ਤੇ ਮੁਬਾਰਕਬਾਦ ਪੇਸ਼ ਕੀਤੀ ਹੈ। ਹਾਲਾਂਕਿ ਇਸ ਤੋਂ ਬਾਅਦ ਯੂਕੇ ਤੇ ਕੈਨੇਡਾ ਦੇ ਸਬੰਧਾਂ ਤੇ ਵੀ ਧਿਆਨ ਦਿੱਤਾ ਜਾ ਰਿਹਾ ਤੇ ਖਾਸ ਕਰਕੇ ਜਿਹੜੇ ਰੁਕੇ ਹੋਏ ਵਪਾਰ ਸੀਗੇ, ਉਹਨਾਂ ਦੇ ਲਈ ਵੀ ਵਿਚਾਰ ਵਟਾਂਦਰਾ ਕੀਤਾ ਜਾ ਰਿਹਾ ਹੈ। ਬ੍ਰਿਟਿਸ਼ ਸਿਆਸੀ ਲੈਂਡਸਕੇਪ ਦੇ ਵਿੱਚ ਚੋਣ ਤੋਂ ਬਾਅਦ ਇੱਕ ਵੱਡਾ ਬਦਲਾਅ ਸਾਹਮਣੇ ਆਇਆ ਹੈ, ਜਿਸ ਦੇ ਨਾਲ ਕੈਨੇਡਾ ਦੇ ਵਿੱਚ ਸੰਭਾਵੀ ਮੁਫਤ ਵਪਾਰ ਸੌਦੇ ਲਈ ਆਸ ਜਾਗ ਰਹੀ ਹੈ। ਇਸ ਦਾ ਮਤਲਬ ਇਹ ਹੈ ਕਿ ਚੋਣਾਂ ਦੇ ਨਤੀਜਿਆਂ ਨੇ ਬ੍ਰਿਟਿਸ਼ ਰਾਜਨੀਤੀ ਵਿੱਚ ਬਦਲਾਅ ਲਿਆਂਦਾ ਹੈ, ਜਿਸ ਦੇ ਨਾਲ ਕੈਨੇਡਾ ਤੇ ਬ੍ਰਿਟੇਨ ਦੇ ਵਿਚਕਾਰ ਮੁਫਤ ਵਪਾਰਕ ਸੌਦੇ ਦੀ ਉਮੀਦ ਵਧ ਗਈ ਹੈ। ਕੀਅਰ ਸਟਾਰਮਰ ਸ਼ੁੱਕਰਵਾਰ ਨੂੰ ਅਧਿਕਾਰਤ ਤੌਰ ਤੇ ਪ੍ਰਧਾਨ ਮੰਤਰੀ ਵਜੋਂ ਚੁਣੇ ਗਏ, ਜਿਸ ਨੂੰ ਕੰਜ਼ਰਵੇਟਿਵ ਨੇਤਾ ਰਿਸ਼ੀ ਸੁਨਕ ਦੇ ਅਸਤੀਫਾ ਦੇਣ ਤੋਂ ਬਾਅਦ ਕਿੰਗ ਚਾਰਲਸ ਤੇ 3 ਦੁਆਰਾ ਨਿਯੁਕਤ ਕੀਤਾ ਗਿਆ ਸੀ। ਬ੍ਰਿਟਿਸ਼ ਵੋਟਰਾਂ ਨੇ ਲੇਬਰ ਨੂੰ ਪਾਰਲੀਮੈਂਟ ਦੀਆਂ 650 ਸੀਟਾਂ ਦੇ ਵਿੱਚੋਂ 412 ਸੀਟਾਂ ਨਾਲ ਸ਼ਾਨਦਾਰ ਜਿੱਤ ਦਵਾਈ, ਜਿਸ ਦੇ ਨਾਲ ਟੋਰੀਜ਼ ਨੂੰ ਇਤਿਹਾਸਕ ਹਾਰ ਮਿਲੀ। ਕਾਰਲਟਨ ਯੂਨੀਵਰਸਿਟੀ ਦੇ ਇੱਕ ਰਾਜਨੀਤੀ ਵਿਗਿਆਨੀ ਤੇ ਪ੍ਰੋਫੈਸਰ ਨੇ ਕਿਹਾ ਹੈ ਕਿ ਦੋਵੇਂ ਦੇਸ਼ਾਂ ਨੇ ਮਜ਼ਬੂਤ ਸਬੰਧ ਬਰਕਰਾਰ ਰੱਖੇ ਨੇ। ਇਸ ਦਾ ਮਤਲਬ ਹੈ ਕਿ ਪ੍ਰੋਫੈਸਰ ਹਰਲਮੈਨ ਦੇ ਅਨੁਸਾਰ ਕੈਨੇਡਾ ਤੇ ਬ੍ਰਿਟੇਨ ਦੇ ਵਿੱਚ ਸਦਾ ਤੋਂ ਹੀ ਮਜ਼ਬੂਤ ਰਿਸ਼ਤੇ ਰਹੇ ਨੇ ਤੇ ਉਹਨਾਂ ਦੇ ਸਬੰਧ ਚੰਗੇ ਵੀ ਰਹੇ ਨੇ। ਹਾਲਾਂਕਿ ਕੈਨੇਡਾ ਦੀ ਲਿਬਰਲ ਪਾਰਟੀ ਅਤੇ ਯੂਕੇ ਦੇ ਵਿੱਚ ਕੰਜ਼ਰਵੇਟਿਵ ਪਾਰਟੀ ਵੱਖ-ਵੱਖ ਪਾਰਟੀ ਪਰਿਵਾਰਾਂ ਦੇ ਨੇ, ਪਰ ਉਹ ਆਮ ਤੌਰ ਦੇ ਉੱਤੇ ਅੰਤਰਰਾਸ਼ਟਰੀ ਤੇ ਵਪਾਰ ਮਾਮਲਿਆਂ ਤੇ ਚੰਗੇ ਤਰੀਕੇ ਨਾਲ ਹੀ ਇਕੱਠੇ ਕੰਮ ਕਰਦੇ ਨੇ। ਇਸ ਦਾ ਮਤਲਬ ਹੈ ਕਿ ਪ੍ਰੋਫੈਸਰ ਹਰਮੈਨ ਨੇ ਇਹ ਦਰਸਾਇਆ ਕਿ ਭਾਵੇਂ ਕੈਨੇਡਾ ਦੀ ਲਿਬਰਲ ਪਾਰਟੀ ਤੇ ਬ੍ਰਿਟੇਨ ਦੀ ਕੰਜ਼ਰਵੇਟਿਵ ਪਾਰਟੀ ਵੱਖਰੇ ਸਿਆਸੀ ਨਜ਼ਰੀਏ ਰੱਖਦੀਆਂ ਨੇ, ਫਿਰ ਵੀ ਅੰਤਰਰਾਸ਼ਟਰੀ ਤੇ ਵਪਾਰ ਦੇ ਮਾਮਲਿਆਂ ਦੇ ਵਿੱਚ ਮਿਲ ਕੇ ਹੀ ਕੰਮ ਕਰਦੀਆਂ ਨੇ। ਪਰ ਬ੍ਰੈਗਜ਼ਿਟ ਤੋਂ ਬਾਅਦ ਸ਼ੁਰੂ ਹੋਈਆਂ ਮੁਫਤ ਵਪਾਰ ਸੌਦੇ ਦੀਆਂ ਗੱਲਾਂ ਬਾਤਾਂ ਜਨਵਰੀ ਦੇ ਵਿੱਚ ਨਾਕਾਮ ਹੋ ਗਈਆਂ। ਇਸ ਦਾ ਮਤਲਬ ਹੈ ਕਿ ਬ੍ਰਿਟੇਨ ਦੇ ਯੂਰਪੀ ਸੰਘਾਂ ਤੋਂ ਬਾਹਰ ਨਿਕਲਣ ਤੋਂ ਬਾਅਦ ਕੈਨੇਡਾ ਤੇ ਬ੍ਰਿਟੇਨ ਦੇ ਵਿੱਚ ਮੁਫਤ ਵਪਾਰ ਸੌਦੇ ਲਈ ਸ਼ੁਰੂ ਕੀਤੀਆਂ ਗੱਲਾਂ ਬਾਤਾਂ ਜਨਵਰੀ ਦੇ ਵਿੱਚ ਰੁਕੀਆਂ ਤੇ ਉਹਨਾਂ ਤੇ ਸਮਝੌਤਾ ਹੀ ਨਹੀਂ ਹੋ ਪਾਇਆ। ਮੁੱਢਲੇ ਮਾਮਲਿਆਂ ਦੇ ਵਿੱਚ ਯੂਕੇ ਹੋਰ ਬ੍ਰਿਟਿਸ਼ ਚੀਜ਼ ਨੂੰ ਐਟਲਾਂਟਿਕ ਦੇ ਪਾਰ ਭੇਜਣਾ ਚਾਹੁੰਦੇ ਸਨ, ਪਰ ਕੈਨੇਡੀਅਨ ਡੇਅਰੀ ਕੋਟਿਆਂ ਤੇ ਛੂਟ 2023 ਦੇ ਅਖੀਰ ਤੇ ਖਤਮ ਹੋ ਗਈ, ਜਿਸ ਕਾਰਨ ਇਹ ਮੁੱਦਾ ਹੱਲ ਨਹੀਂ ਹੋ ਸਕਿਆ। British Canadian Chamber of Trade and Commerce ਦੇ ਡਾਇਰੈਕਟਰ ਮਾਰਟਿਨ ਬਕਲ ਨੇ ਕਿਹਾ ਕਿ ਇਹ ਬਹੁਤ ਹੈਰਾਨੀ ਵਾਲੀ ਗੱਲ ਸੀ ਅਤੇ ਜਦੋਂ ਯੂਕੇ ਸਰਕਾਰ ਗੱਲਾਂ ਬਾਤਾਂ ਤੋਂ ਪਿੱਛੇ ਹਟ ਗਈ, ਕਿਉਂਕਿ ਡੇਅਰੀ ਮਾਮਲਾ ਪਹਿਲਾਂ ਤੋਂ ਹੀ ਜਾਣਿਆ ਹੋਇਆ ਸੀ। ਇਸ ਦਾ ਮਤਲਬ ਹੈ ਕਿ ਮਾਰਟਿਨ ਬਕਲ ਦੇ ਅਨੁਸਾਰ ਯੂਕੇ ਸਰਕਾਰ ਤੇ ਵਪਾਰ ਸੌਦੇ ਦੀਆਂ ਗੱਲਾਂ ਬਾਤਾਂ ਦੇ ਪਿੱਛੇ ਹਟ ਜਾਣ ਨਾਲ ਹੈਰਾਨੀ ਜ਼ਰੂਰ ਹੋਈ ਸੀ। ਉਹਨਾਂ ਕਿਹਾ ਕਿ ਅਸੀਂ ਉਮੀਦ ਕਰ ਰਹੇ ਹਾਂ ਕਿ ਨਵੀਂ ਸਰਕਾਰ ਇਸ ਨੂੰ ਫਿਰ ਤੋਂ ਦੇਖੇਗੀ ਤੇ ਇਸ ਗੱਲਬਾਤ ਦੇ ਰਾਹ ਦੇ ਵਿੱਚ ਆਉਣ ਵਾਲੇ ਰੁਕਾਵਟਾਂ ਨੂੰ ਪਾਰ ਕਰਨ ਦੀ ਕੋਸ਼ਿਸ਼ ਕਰੇਗੀ ਤੇ ਕੈਨੇਡਾ ਦੇ ਨਾਲ ਕੁਝ ਸਮਝੌਤਾ ਕਰਨ ਦਾ ਰਸਤਾ ਵੀ ਲੱਭੇਗੀ। ਇਸ ਤੋਂ ਇਲਾਵਾ ਕੈਨੇਡਾ ਤੋਂ ਹਾਰਮੋਨ ਟਰੀਟਮੈਂਟ ਕੀਤੇ ਗਏ ਬੀਫ ਦੀ ਵਿਕਰੀ ਤੇ ਰੋਕ ਲਗਾਉਣ ਵਾਲੇ ਬ੍ਰਿਟਿਸ਼ ਨਿਯਮਾਂ ਤੇ ਆਟੋਮੋਟਿਵ ਸੈਕਟਰ ਵਿੱਚ ਅਸਲ ਨਿਯਮਾਂ ਦੇ ਬਾਰੇ ਵੀ ਚਿੰਤਾਵਾਂ ਸਨ। ਇੱਕ ਸਹਿਮਤੀ ਇਹ ਮੌਜੂਦ ਹੈ ਜੋ ਜ਼ਿਆਦਾਤਰ ਪੁਰਾਣੇ ਯੂਰਪੀ ਸੰਘ ਦੇ ਵਪਾਰ ਨਿਯਮਾਂ ਨੂੰ ਬਰਕਰਾਰ ਰੱਖਦੀ ਹੈ, ਜਦ ਤੱਕ ਇੱਕ ਵੱਖਰਾ ਸੌਦਾ ਨਹੀਂ ਹੋ ਜਾਂਦਾ। ਯੂਕੇ ਕੈਨੇਡਾ ਦਾ ਚੌਥਾ ਸਭ ਤੋਂ ਵੱਡਾ ਵਪਾਰੀ ਸਾਥੀ ਹੈ, ਜਿਸ ਦਾ ਟ੍ਰੇਡ $45 ਬਿਲੀਅਨ ਦਾ ਵਰਤਮਾਨ ਸਾਲਾਨਾ ਹੁੰਦਾ ਹੈ। ਸ਼ੁੱਕਰਵਾਰ ਸਵੇਰੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇੱਕ ਬਿਆਨ ਦੇ ਵਿੱਚ ਆਪਣੇ ਨਵੇਂ ਸਹਿਯੋਗੀ ਨੂੰ ਮੁਬਾਰਕਾਂ ਦਿੱਤੀਆਂ ਤੇ ਕਿਹਾ ਕਿ ਦੋਵਾਂ ਇਸ ਗੱਲ ਵੱਲ ਧਿਆਨ ਵੀ ਦੇਣਗੇ ਤਾਂ ਕਿ ਵਪਾਰ ਦੇ ਸੌਦੇ ਨੂੰ ਮੁਕੰਮਲ ਕੀਤਾ ਜਾ ਸਕੇ। ਪ੍ਰਧਾਨ ਮੰਤਰੀ ਟਰੂਡੋ ਨੇ ਕਿਹਾ ਹੈ ਕਿ ਸਾਡਾ ਦੇਸ਼ ਮਜ਼ਬੂਤ ਸਬੰਧਾਂ ਨੂੰ ਤਰਜੀਹ ਦਿੰਦਾ ਹੈ ਤੇ ਅਸੀਂ ਇਸ ਨੂੰ ਪ੍ਰਧਾਨ ਮੰਤਰੀ ਸਟਾਰਮਰ ਦੇ ਨਾਲ ਅੱਗੇ ਵਧਾਉਣ ਦੀ ਉਮੀਦ ਕਰਦੇ ਹਾਂ। ਅਸੀਂ ਆਪਣੇ ਜਿਹੜੇ ਹੋਰ ਮੁੱਦਿਆਂ ਦੇ ਉੱਤੇ ਤੇਜ਼ੀ ਨਾਲ ਕਾਰਵਾਈ ਕਰਕੇ ਆਪਣੇ ਸਬੰਧਾਂ ਨੂੰ ਵਧਾਉਣਾ ਹੈ, ਜਿਵੇਂ ਕਿ ਕਲੀਨ ਟੈਕਨੋਲੋਜੀ, ਮਨੁੱਖੀ ਹੱਕ, ਲਿੰਗ ਸਮਾਨਤਾ ਤੇ ਜੈਂਡਰ ਇਕੁਐਲਿਟੀ ਤੇ ਆਰਥਿਕ ਵਿਕਾਸ ਮਾਮਲਿਆਂ ਤੇ ਗੱਲ ਕਰਾਂਗੇ। ਲੇਬਰ ਪਾਰਟੀ ਦੇ ਕੌਮਾਂਤਰੀ ਸਬੰਧਾਂ ਨੂੰ ਮੁੜ ਠੀਕ ਕਰਨ ਤੇ ਵਪਾਰ ਸੌਦਿਆਂ ਨੂੰ ਵੀ ਮਜ਼ਬੂਤ ਕਰਨ ਦੀ ਗੱਲ ਉਹਨਾਂ ਕਹੀ ਹੈ। ਚੋਣ ਮੈਨੀਫੈਸਟੋ ਦੇ ਮੁਤਾਬਕ ਉਹਨਾਂ ਕਿਹਾ ਕਿ ਉਹ ਬ੍ਰੈਕਸਿਟ ਨੂੰ ਰਿਵਰਸ ਤਾਂ ਨਹੀਂ ਕਰਨਗੇ, ਪਰ ਯੂਰਪੀਅਨ ਯੂਨੀਅਨ ਦੇ ਨਾਲ ਵਪਾਰ ਵਿੱਚ ਅਣਚਾਹੀਆਂ ਰੁਕਾਵਟਾਂ ਨੂੰ ਦੂਰ ਕਰਨਗੇ। ਇਸ ਦਸਤਾਵੇਜ਼ ਦੇ ਵਿੱਚ ਕੈਨੇਡਾ ਦੇ ਨਾਲ ਵਪਾਰ ਬਾਰੇ ਕੋਈ ਸਿੱਧੇ ਤੌਰ ਤੇ ਤਾਂ ਜ਼ਿਕਰ ਨਹੀਂ ਹੈ। ਜੋ ਬਕਲ ਨੇ ਕਿਹਾ ਹੈ ਕਿ ਉਹ ਉਮੀਦ ਕਰਦੇ ਨੇ ਕਿ ਇਸ ਨੂੰ ਦਿਖਾਵਾ ਹੀ ਮੰਨਿਆ ਜਾ ਰਿਹਾ ਹੈ ਕਿ ਬ੍ਰੈਕਸਿਟ ਦੇ ਬਾਅਦ ਯੂਰਪ ਦੇ ਨਾਲ ਵਪਾਰ ਵਿੱਚ ਵੱਡੀਆਂ ਚਿੰਤਾਵਾਂ ਨੇ। ਹਾਲਾਂਕਿ ਹਲਰਮੈਨ ਨੇ ਕਿਹਾ ਹੈ ਕਿ ਕੈਨੇਡਾ ਨਾਲ ਵਪਾਰ ਗੱਲਾਂ ਬਾਤਾਂ ਵਿੱਚ ਮੁੱਦਿਆਂ ਵਿੱਚ ਕੋਈ ਤਬਦੀਲੀ ਨਹੀਂ ਆਈ ਹੈ ਤੇ ਇਹ ਲਾਰਜਲੀ ਜਿਹੜਾ ਉਹ ਨਾਨ ਪਰਸ਼ੀਅਨ ਹੈ। ਅਜਿਹੇ ਉਹਨਾਂ ਨੂੰ ਕੋਈ ਉਮੀਦ ਨਹੀਂ ਹੈ ਕਿ ਕੋਈ ਤੁਰੰਤ ਕਦਮ ਉਠਾਇਆ ਜਾਵੇਗਾ ਕਿ ਸ਼ੁੱਕਰਵਾਰ ਨੂੰ ਦੁਬਾਰਾ ਵਪਾਰ ਦੀ ਮੀਟਿੰਗ ਤੇ ਵਾਪਸ ਜਾਇਆ ਜਾਵੇ। ਜਸਟਿਨ ਟਰੂਡੋ ਦੀ ਲਿਬਰਲ ਪਾਰਟੀ ਨੂੰ ਸਰਕਾਰ ਦੇ ਵਿੱਚ 9 ਸਾਲ ਹੋ ਗਏ ਨੇ ਤੇ ਅਗਲੇ ਚੋਣਾਂ ਦੀ ਤਾਰੀਖ ਅਕਤੂਬਰ 2025 ਤੱਕ ਹੋਣ ਦੀ ਹੈ। ਹਾਲਾਂਕਿ ਟਰੂਡੋ ਨੂੰ ਸਾਈਡਲਾਈਨ ਕਰਨ ਦੀਆਂ ਗੱਲਾਂ ਨੇ ਵੀ ਤੂਲ ਫੜਿਆ ਹੈ। ਹਰਲਮੈਨ ਨੇ ਕਿਹਾ ਹੈ ਕਿ ਬ੍ਰਿਟਿਸ਼ ਕੰਜ਼ਰਵੇਟਿਵਸ ਕਿਸੇ ਨਵੇਂ ਲਿਬਰਲ ਨੇਤਾ ਵੱਲੋਂ ਪੁਸ਼ਟੀ ਕੀਤੇ ਅਨੁਸਾਰ ਕਿ ਕੈਨੇਡਾ ਦੀ ਸਿਆਸਤ ਵਿੱਚ ਫੇਰ ਬਦਲ ਆ ਸਕਦੇ ਨੇ, ਸਾਵਧਾਨੀ ਵਰਤ ਕੇ ਚੱਲਣ ਦੀ ਵੀ ਲੋੜ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।